ਖਨੌਰੀ ਬਾਰਡਰ ਤੇ ਨੌਜਵਾਨ ਕਿਸਾਨ ਦੀ ਮੌਤ ਤੋਂ ਬਾਅਦ ਲਗਾਤਾਰ ਜਿੱਥੇ ਮਾਮਲਾ ਗਰਮਾਉਂਦਾ ਜਾ ਰਿਹਾ, ਉੱਥੇ ਹੀ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਖਨੌਰੀ ਬਾਰਡਰ ਤੇ ਹੋਰ ਵੀ ਵੱਧ ਗਿਆ। ਜਿੱਥੇ ਕਿ ਕਿਸਾਨਾਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਪੰਜਾਬੀ ਕਲਾਕਾਰ, ਪੰਜਾਬੀ ਅਦਾਕਾਰ ਵੀ ਕਿਸਾਨਾਂ ਦਾ ਪੂਰਾ ਸਮਰਥਨ ਦੇ ਰਹੇ ਨੇ। ਉੱਥੇ ਹੀ ਅਦਾਕਾਰ ਸੋਨੀਆ ਮਾਨ ਵੀ ਕਿਸਾਨੀ ਅੰਦੋਲਨ 'ਚ ਪਹੁੰਚੀ ਤੇ ਕਿਹਾ ਕਿ ਜੇਕਰ ਬਜ਼ੁਰਗਾਂ ਦੇ ਵਿੱਚ ਹੌਸਲਾ ਹੋ ਸਕਦਾ ਹੈ, ਉਹ ਅੰਦੋਲਨ ਦੇ ਵਿੱਚ ਆ ਸਕਦੇ ਨੇ, ਤਾਂ ਫਿਰ ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਨਿਭਾ ਰਹੇ ਆ, ਆਪਣੀ ਡਿਊਟੀ ਤੇ ਪਹੁੰਚਣਾ, ਕਿਉਂਕਿ ਨੌਜਵਾਨ ਜਿਹੜਾ ਥੋੜਾ ਜਿਹਾ ਜੋਸ਼ ਦੇ ਵਿੱਚ ਆ, ਇਹਨਾਂ ਨੂੰ ਭਾਈ ਸਮਝਾਉਣਾ ਵਾ ਕਿ ਜੇ ਅਗਲੇ ਪਾਸੇ ਖਲੋਤੇ ਉਹ ਵੀ ਸਾਡੇ ਭਰਾ ਨੇ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ ਉਹ। ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਆ ਕਿ ਬੜੇ ਤਰੀਕੇ ਦੇ ਨਾਲ ਆਪਾਂ ਸਮਝਣਾ ਭਰਾਵੋ, ਬੜੇ ਤਰੀਕੇ ਦੇ ਨਾਲ।
ਜਿਹੜੇ ਇਹ ਬਜ਼ੁਰਗ ਨੇ, ਆਪਾਂ ਨੂੰ ਦੁਬਾਰਾ ਨਹੀਂ ਲੱਭਣੇ। ਇਹੋ ਜਿਹੇ ਬਜ਼ੁਰਗ ਜਿਹੜੇ ਸਾਡੇ ਵਾਸਤੇ ਗਰਮੀ ਸਰਦੀ ਨਹੀਂ ਵਹਿੰਦੇ, ਟਰੈਕਟਰ ਟਰਾਲੀਆਂ ਦੇ ਵਿੱਚ ਰਹਿੰਦੇ ਨੇ, ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ, ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ। ਸੋ ਸਾਨੂੰ ਇਹਨਾਂ ਵਾਸਤੇ ਸਟੈਂਡ ਲੈਣਾ ਚਾਹੀਦਾ ਹੈ।
ਜ਼ਰੂਰ ਹਰ ਆਪਣੇ ਬੱਚੇ ਲੈ ਕੇ ਉਰਾ ਆਏ ਹੂੰ, ਸ਼ਹੀਦ ਹੋਣ ਖਾਤਰ ਆਏ ਹਾਂ। ਸ਼ਹੀਦ ਹੋਵਾਂਗੇ ਨਹੀਂ ਮੂੰਹ ਨਹੀਂ ਜਾਣਗੇ। ਸਤਿ ਸ੍ਰੀ ਅਕਾਲ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਇਹ ਬਜ਼ੁਰਗ ਨੇ, ਆਪਾਂ ਨੂੰ ਦੁਬਾਰਾ ਨਹੀਂ ਲੱਭਣੇ। ਇਹੋ ਜਿਹੇ ਬਜ਼ੁਰਗ ਜਿਹੜੇ ਸਾਡੇ ਵਾਸਤੇ ਗਰਮੀ ਸਰਦੀ ਨਹੀਂ ਵਹਿੰਦੇ, ਟਰੈਕਟਰ ਟਰਾਲੀਆਂ ਦੇ ਵਿੱਚ ਰਹਿੰਦੇ ਨੇ, ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ, ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ। ਸੋ ਸਾਨੂੰ ਇਹਨਾਂ ਵਾਸਤੇ ਸਟੈਂਡ ਲੈਣਾ ਚਾਹੀਦਾ ਹੈ।
ਨਿਭਾ ਰਹੇ ਆ, ਆਪਣੀ ਡਿਊਟੀ ਤੇ ਪਹੁੰਚਣਾ, ਕਿਉਂਕਿ ਨੌਜਵਾਨ ਜਿਹੜਾ ਥੋੜਾ ਜਿਹਾ ਜੋਸ਼ ਦੇ ਵਿੱਚ ਆ, ਇਹਨਾਂ ਨੂੰ ਭਾਈ ਸਮਝਾਉਣਾ ਵਾ ਕਿ ਜੇ ਅਗਲੇ ਪਾਸੇ ਖਲੋਤੇ ਉਹ ਵੀ ਸਾਡੇ ਭਰਾ ਨੇ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ ਉਹ। ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਆ ਕਿ ਬੜੇ ਤਰੀਕੇ ਦੇ ਨਾਲ ਆਪਾਂ ਸਮਝਣਾ ਭਰਾਵੋ, ਬੜੇ ਤਰੀਕੇ ਦੇ ਨਾਲ।
ਜਿਹੜੇ ਇਹ ਬਜ਼ੁਰਗ ਨੇ, ਆਪਾਂ ਨੂੰ ਦੁਬਾਰਾ ਨਹੀਂ ਲੱਭਣੇ। ਇਹੋ ਜਿਹੇ ਬਜ਼ੁਰਗ ਜਿਹੜੇ ਸਾਡੇ ਵਾਸਤੇ ਗਰਮੀ ਸਰਦੀ ਨਹੀਂ ਵਹਿੰਦੇ, ਟਰੈਕਟਰ ਟਰਾਲੀਆਂ ਦੇ ਵਿੱਚ ਰਹਿੰਦੇ ਨੇ, ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ, ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ। ਸੋ ਸਾਨੂੰ ਇਹਨਾਂ ਵਾਸਤੇ ਸਟੈਂਡ ਲੈਣਾ ਚਾਹੀਦਾ ਹੈ।
ਜ਼ਰੂਰ ਹਰ ਆਪਣੇ ਬੱਚੇ ਲੈ ਕੇ ਉਰਾ ਆਏ ਹੂੰ, ਸ਼ਹੀਦ ਹੋਣ ਖਾਤਰ ਆਏ ਹਾਂ। ਸ਼ਹੀਦ ਹੋਵਾਂਗੇ ਨਹੀਂ ਮੂੰਹ ਨਹੀਂ ਜਾਣਗੇ। ਸਤਿ ਸ੍ਰੀ ਅਕਾਲ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਇਹ ਬਜ਼ੁਰਗ ਨੇ, ਆਪਾਂ ਨੂੰ ਦੁਬਾਰਾ ਨਹੀਂ ਲੱਭਣੇ। ਇਹੋ ਜਿਹੇ ਬਜ਼ੁਰਗ ਜਿਹੜੇ ਸਾਡੇ ਵਾਸਤੇ ਗਰਮੀ ਸਰਦੀ ਨਹੀਂ ਵਹਿੰਦੇ, ਟਰੈਕਟਰ ਟਰਾਲੀਆਂ ਦੇ ਵਿੱਚ ਰਹਿੰਦੇ ਨੇ, ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ, ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ। ਸੋ ਸਾਨੂੰ ਇਹਨਾਂ ਵਾਸਤੇ ਸਟੈਂਡ ਲੈਣਾ ਚਾਹੀਦਾ ਹੈ।
ਸੋ ਦੇਖਿਆ ਜਾਵੇ ਤਾਂ ਲਗਾਤਾਰ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਵੱਖ-ਵੱਖ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿ ਕਿਸਾਨਾਂ ਦੇ ਵਿੱਚ ਪਹਿਲਾਂ ਨਾਲੋਂ ਵੀ ਜੋਸ਼ ਦੁੱਗਣਾ ਦੇਖਣ ਨੂੰ ਮਿਲ ਰਿਹਾ ਹੈ। Haqeeqat TV ਪੰਜਾਬੀ ਲਈ ਬਿਊਰੋ ਰਿਪੋਰਟ।